ਕਿੰਨੇ ਦੇ ਕਹਿੰਦੇ ਜਿਹਦਾ ਕੋਲ ਜਰ ਮੈਂ ਕਰਦਾ ਮੈਂ ਹੈਲੋ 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 ਬੋਲੋ ਹੈਲੋ ਰੇ ਮਾਤਾ ਜੀ ਬੋਲੇ ਮੈਂ ਜੀ ਹੈਲੋ 2 1 ਸੁਣਗੇ ਨਾ ਮੇਰੀ ਗੱਲ ਮੈਨੂੰ ਇੱਕ ਵਾਰ ਗੱਲ ਦੱਸ ਦੇ ਜੇ ਤੇ ਕੋਈ ਆਉਣਾ ਤਾਂ ਵੀ ਠੀਕ ਆ 2 1 ਮੰਮੀ ਮੇਰੀ ਸੁਣ ਲੋ ਗੱਲ ਤੁਹਾਡੀਆਂ ਮੈਂ ਜਰਦੀ ਰਹੀਆਂ ਹੋਂ ਤੱਕ ਟਪ ਕਰ ਜਾ ਸੋਚ ਲਾ ਰੇ ਰਹਿਣਾ ਇੱਥੇ ਕਿ ਨਹੀਂ ਰਹਿਣਾ ਰਹਿਣਾ ਮਮੀ ਇੱਥੇ ਆ ਮੈਂ ਠੀਕ ਵਾ ਨਾ ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲੋ ਜੋ ਕਰਨਾ ਤੂੰ ਰਹਿਣਾ ਜੁਰਤ ਨਾਲ ਨਹੀਂ ਕਾਦੀ ਜੁਰਤ ਉਹ ਬੰਨ ਨਹੀਂ ਕਾਦੀ ਜੁਰਤ ਵਾ ਤੇਰੀ ਬਾਪ ਪਿਓ ਆ ਗਿਆ ਕੀ ਗੱਲ ਦਾ 2 1 ਨਹੀਂ ਕਾਦੀ ਜੁਰਤ ਵਾ ਤੇਰੀ ਬਾ ਮੇ ਪਰੇ ਕਰਕੇ ਗੱਲ ਕਰੋ ਚੰਗਾ ਤਰਾ ਮੈਂ ਤਾਂ ਵਿਚੋਲਿਆਂ ਨੂੰ ਖੱਤਿਆਂ ਨੂੰ ਰੋਨੀ ਆ ਬਹਿ ਜਾ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗੇ ਨਾਲ ਟਕਰਾਤਾ ਸਾਨੂੰ ਤੇ ਸੌਖੇ ਘਰਲ ਕਰ ਲੈਣਾ ਸੀ ਉਦੋਂ ਉਦੋਂ ਕਿਉਂ ਨਾ ਕੀਤਾ ਮੰਮੀ ਦਾ ਸੌਖਾ ਕਰ ਲੱਭ ਲੈਣਾ ਹੀ ਨਾ ਉਦੋਂ ਕਾਲੀ ਸਾਡੇ ਮਗਰਮਗਰ ਤੁਰੇ ਫਿਰਦੇ ਨਹੀਂ ਕੀ ਤੇਰਾ ਮਗਰਮਗਰ ਤੁਰੇ ਫਿਰਦੇ ਤੇਰੇ ਵਰਗੀ ਸਗਾਤ ਪੜਾ ਸਾਨੂੰ ਲੱਭਣੀ ਹੀ ਉਹ ਤੁਹਾਡੇ ਵਰਗੀ ਨਹੀਂ ਕਹ ਰਹੇ ਤੁਸੀਂ ਬਸਤਾਉਣੇ 2 1 ਰੱਬ ਕਰਕੇ ਨਾ ਤੁਹਾਡੇ ਵਰਗੇ ਸੋਹਰੇ ਕਿਸ ਨੂੰ ਦਵੇ ਹੀ ਨਾ ਲੈ ਕੇ ਆਈ ਹਾਂ ਤਾਂ ਇਹ ਘਰ ਵਰ ਬਣਾ ਆਵਾ ਉਹ ਲਾਲਚੀਆ ਬਸ ਕਰੋ ਹਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾਂ ਜੀਬਾਨ ਬੰਦ ਕਰ ਲੈ ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ 2 1 ਉਹ ਮਾਤਾ ਇੱਧਰ ਆ ਇੱਕ ਗੱਲ ਹੋਰ ਸੁਣ ਕੇ ਆ ਇੱਕ ਗੱਲ ਹੋਰ ਸੁਣ ਕੇ ਜਾਓ ਮਰੀ ਧਿਆਨ ਦੇ ਨਾਲ ਹਾਂ ਸੁਣਾ ਕਿਉਂ ਸੁਣਾ ਤੂੰ ਕੋਲੋ ਪਹਿਲਾਂ ਥੋੜੇ ਜੇ ਆ ਜਿਹੜੇ ਤੁਸੀਂ ਡਰਾਵੇ ਦੇਂਦੀ ਹੈ ਨਾ ਮੈਨੂੰ ਤੇ ਸਾਰੇ ਮੈਂ ਚੱਲੇ ਸੰਦੀਪ ਸਮਾਨ ਮੰਮੀ ਭੂਏ ਵੀ ਤੁਸੀਂ ਚੜਾਇਆ ਇਹਨੂੰ ਥਾਣੇ ਮੈਕਲਾ ਉਹ ਹੀ ਆਪੇ ਕਰਦੇ ਹੋ ਮਾਸੀ ਤੂੰ ਵਾਹ ਦੀ ਰਮਨ ਕਿਉਂ ਖਪਣ ਡਈ ਐ ਨਾ ਦੀ ਤੂੰ ਕਿਉਂ ਲੱਗੀ ਪਰਵਾਣ ਮੈਨੂੰ ਮੇਰੀ ਸੁਣ ਲੈ ਗੱਲ ਸੁਣ ਲੈ ਤੇਰੀ ਗੱਲ ਤੂੰ ਵਾਹ ਰਮਨ ਛਾੜੇ ਨੂੰ ਇਹ ਚੰਗੀ ਰਹੇਗੀ ਭੈਣ ਜੀ ਉਹਨੂੰ ਥਾਣੇ ਜਾਂ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ 2 1 ਭੈਣ ਜੀ ਇਹਨੂੰ ਥਾਣੇ ਜਾਂ ਜੋਗੀ ਰਹਿਣ ਦਊਂਗੀ ਨਾ ਤਾਂ ਫੇਰ ਹੀ ਜਾਊਗੀ ਹੁਣ ਆ ਤੇਣਾ ਦੇਣਾ ਉਹਨਾਂ ਦਾ ਸਵਾਹ ਆ ਦੇਣਾ ਉਹਨਾਂ ਨੇ ਕਿਹਾ ਜਾਂ ਦੇਣ ਜੋਗੇ ਨੇ ਤਾਂ ਉਹਨਾਂ ਦੇ ਨਾਲ ਕੁਝ ਆਂਖ ਦੇ ਵਿਚੋਲਾ ਤੇ ਵਿਚੋਲਣ ਇੱਥੇ ਆਉਣਾ ਉਹਨਾਂ ਦੀਆਂ ਦੜੋਂ 2 1 ਭੈਣ ਜੀ ਜੇ ਕਿਤਾ ਵਿਚੋਲਾ ਤੇ ਵਿਚੋਲਣ ਇੱਥੇ ਆਉਣਾ ਵੇਖਿਓ ਸਹੀਆਂ ਦੀ ਭੈਣ ਜੀ ਅਸਨ ਭੈਣ ਜੀ ਜੇ ਕਿਤੇ ਇੱਕ ਵਾਰ ਵਿਚੋਲਾ ਦਾ ਵਿਚੋਲਣਾ ਇੱਥੇ ਆ ਜਾਣਾ ਵੇਖਿਓ ਸਹੀ ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ ਜੇ ਤਾਨੂੰ ਮੈਂ ਇੱਕ ਸਕੀਮ ਦਵਾ ਤੇ ਦੱਸੋ ਮੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ ਮਰਨ ਤੁਹਾਡੇ ਪੇਕੇ ਮੈਂ ਤਾਂ ਤੇਰਾ ਭਰਾ ਤੁਹਾਡਾ ਭੈਣ ਜੀ ਵੀ ਆਈ ਆ ਤੇ ਕਿੰਨਾ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ ਚਲ ਵੇਖਾਂ ਮਹਾਰਾਣੀ ਕਿੱਦਾਂ ਇਸ ਤੋਂ ਮਾਰਣੀ ਪਈ ਕੀ ਹੋ ਗਿਆ ਸੀ ਮਨੀ ਆਏ ਭੈਣ ਜੀ ਅੰਦਰ ਆਇਆ ਨਾ ਫੜ ਸੰਦੀਪ ਇਹਦੀ ਗੰਬਾ ਨਹੀ ਨੀ 2 ਫੜੋ ਕੇ ਚਲੋ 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 ਬੰਦਾ ਥੱਲੇ ਪਿਆ ਤੇ ਮੇਲਾ ਬੁੱਢੀ ਵਿਚਾਰੀ ਮੋੜ ਲਾ ਜੂ ਜਿਹੜੀ ਚਲੋ ਚਲੋ ਵਨ ਚਲੋ ਭੈਣ ਜੀ ਇਹਦੇ ਕੋ ਤਾਂ ਛਟਕਾਰਾ ਪੈ ਗਿਆ ਹੁਣ ਕਹਿੰਦੇ ਜਦ ਖੋਲਾ ਜਰ ਮੈਂ ਕਰਦਾ ਮੈਂ ਹੈਲੋ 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 ਬੋਲੋ ਹੈਲੋ ਰਹਿਮਤੋ ਜੀ ਬੋਲੇ ਬੇਬੀ ਜੀ ਹੈਲੋ 2 1 ਸੁਣ ਗਏ ਨਾ ਮੇਰੀ ਗੱਲ ਮੈਨੂੰ ਇੱਕ ਪਾ ਗੱਲ ਦੱਸ ਦੇ ਜੇ ਇਹਦੇ ਕੋਈ ਹੋਣਾ ਤਾਂ ਵੀ ਠੀਕ ਆ 2 1 ਮੰਮੀ ਮੇਰੀ ਸੁਣ ਲੋ ਗੱਲ ਤੁਹਾਡੀਆਂ ਮੈਂ ਜਰਦੀ ਰਹੀਆਂ ਹੁਣ ਤੱਕ ਟਪ ਕਰ ਜਾ ਸੋਚ ਲਾ ਫਿਰ ਰਹਿਣਾ ਇੱਥੇ ਕਿ ਨਹੀਂ ਰਹਿਣਾ ਰਹਿਣਾ ਮਮੀ ਇੱਥੇ ਆ ਮੈਂ ਠੀਕ ਵਾ ਨਾ ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲੋ ਜੋ ਕਰ ਤੂੰ ਰਹਿਣਾ ਜੁਰਤ ਨਾਲ ਨਿੱਕਾ ਦੇ ਕਿਉਂ ਤੂੰ ਨਿੱਕਾ ਦੇ ਜੁਰਤਵਾ ਤੇਰੀ ਬਾਹ ਪਛਾਹ ਲੈ ਗਈ ਗੱਲ ਦਾ 2 1 ਨਿੱਕਾ ਦੇ ਜੁਰਤਵਾ ਤੇਰੀ ਬਾਹ ਵੀ ਪਰੇ ਕਰਕੇ ਗੱਲ ਕਰੋ ਚੰਗਾ ਤੂੰ ਤਰਾ ਮੈਂ ਤਾਂ ਵਿਚੋਲਿਆਂ ਨੂੰ ਖੱਤਿਆਂ ਨੂੰ ਰੋਣੀ ਆ ਬਹਿ ਜਾ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗੇ ਨਾਲ ਟਕਰਾਤਾ ਸਾਨੂੰ ਤੇ ਸੌਖੇ ਘਰਲ ਕਰ ਲੈਣਾ ਸੀ ਉਦੋਂ ਉਦੋਂ ਕਿਉਂ ਨਾ ਕੀਤਾ 2 1 ਮਮੀ ਤਾਂ ਸੌਖਾ ਕਰ ਲੱਭ ਲੈਣਾ ਸੀ ਨਾ ਉਦੋਂ ਕਾਲੀ ਸਾਡੇ ਮਗਰਮਗਰ ਤੁਰੇ ਫਿਰਦੇ ਨਹੀਂ ਕੀ ਤੇਰਾ ਮਗਰਮਗਰ ਤੁਰੇ ਫਿਰਦੇ ਤੇਰੇ ਵਰਗੀ ਸਗਾਤ ਪੜਾ ਸਾਨੂੰ ਲੱਭਣੀ ਹੀ ਉਹ ਤੁਹਾਡੇ ਵਰਗੀ ਨਹੀਂ ਕਹਦੇ ਨਹੀਂ ਪੁੱਛਦਾ ਉਹ 1 ਰੱਬ ਕਰਕੇ ਨਾ ਤੁਹਾਡੇ ਵਰਗੇ ਸਾਰੇ ਕਿਸ ਨੂੰ ਦਵੇ ਹੀ ਨਾ ਲੈ ਕੇ ਆਈ ਹਾਂ ਤਾਂ ਇਹ ਘਰ ਘਰ ਬਣਾ ਆਵਾ ਉਹ ਲਾਲਚੀਆ ਬੱਸ ਕਰੋ ਹਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ ਜਬਾਨ ਬੰਦ ਕਰ ਲੈ ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤਾਂ ਹੁਣ ਵੀ ਦੱਸ ਦੀ 2 ਉਹ ਮਾਤਾ ਇੱਧਰ ਆ ਇੱਕ ਗੱਲ ਹੋਰ ਸੁਣ ਕੇ 1 ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮਰੀ ਧਿਆਨ ਦੇ ਨਾਲ ਹਾਂ ਸੁਣਾ ਕਿਉਂ ਸੁਣਾ ਪਹਿਲਾਂ ਥੋੜੇ ਜੇ ਆ ਜਿਹੜੇ ਤੁਸੀਂ ਡਰਾਵੇ ਦੇਂਦੀ ਐ ਨਾ ਮੈਨੂੰ ਤੇ ਸਾਰੇ ਮੈਂ ਚੱਲਦੀ ਸੰਦੀਪ ਸਮਾਨ ਮੰਮੀ ਭੂਏ ਵੀ ਤੁਸੀਂ ਚੜਾਇਆ ਇਹਨੂੰ ਥਾਣੇ ਮਹਿਕ ਲਾ ਉਹ ਹੀ ਆਪੇ ਕਰਦੇ ਆ ਮਾਸੀ ਤੂੰ ਵਾਹ ਦੀ ਜਮਨ ਕਿਉਂ ਖਪਣਦਾ ਇੰਨਾ ਦੀ ਤੂੰ ਕਿਉਂ ਲੱਗੀ ਪਰਵਾਣ ਮੈਨੂੰ ਮੇਰੀ ਸੁਣ ਲੈ ਗੱਲ ਸੁਣ ਲੈ ਤੇਰੀ ਗੱਲ ਤੂੰ ਵਾਹ ਰਮਨਾ ਛਾੜ ਦੇ ਨੂੰ ਇਹ ਚੰਗੀ ਰਹੇਗੀ ਭੈਣ ਜੀ ਉਹਨੂੰ ਠਾਣੇ ਜਾਂ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ 2 1 ਭੈਣ ਜੀ ਇਹਨੂੰ ਠਾਣੇ ਜਾਂ ਜੋਗੀ ਰਹਿਣ ਦਊਂਗੀ ਨਾ ਤਾਂ ਫੇਰ ਹੀ ਜਾਊਗੀ ਹੁਣ ਆਤਿਆ ਨਾ ਦੇਣਾ ਨਾ ਸੁਆਵਾਂ ਦੇਣਾ ਉਹਨਾਂ ਨੇ ਕਹੀ ਆ ਜਾਂ ਦੇਣ ਜੋਗੇ ਨੇ ਤਾਂ ਉਹਨਾਂ ਦੇ ਨਾਲ ਕੁਝ ਆਖਦੇ ਵਿਚੋਲਾ ਤੇ ਵਿਚੋਲਣ ਇੱਥੇ ਆਉਣਾ ਉਹਨਾਂ ਦੀ ਦੜੋਂ 2 1 ਭੈਣ ਜੀ ਜੇ ਆਖਦਾ ਵਿਚੋਲਾ ਤੇ ਵਿਚੋਲਣ ਇੱਥੇ ਆਉਣਾ ਵੇਖਿਓ ਸਈਆਂ ਦੀ 2 ਪਹਿਨ ਜੀ ਜੇਖ ਤੇ ਇੱਕ ਵਾਰ ਵਿਚੋਲਾ ਦਾ ਵਿਚੋਲਣਾ ਇੱਥੇ ਆ ਜਾਣਾ ਵੇਖਿਓ ਸਹੀ ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ ਜੇ ਤਾ ਨੂੰ ਮੈਂ ਇੱਕ ਸਕੀਮ ਦਵਾ ਤੇ ਦੱਸੋ ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ ਮਰਨ ਤੁਹਾਡੇ ਪੇਕੇ ਮੈਂ ਤਾਂ ਤੇਰਾ ਭਰਾ ਤੁਹਾਡਾ ਪਹਿਨ ਜੀ ਵੀ ਆਈ ਆ ਤੇ ਕਿੰਨਾ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ ਚਲ ਵੇਖਾਂ ਮਹਾਰਾਣੀ ਕਿੱਦਾਂ ਕਿ ਤਾਰੇ ਮਾਰਣੀ ਕੀ ਹੋ ਗਿਆ ਸਹੀ ਵਧੀਆ ਹੋਇਆ ਹੈ ਭੈਣ ਜੀ ਅੰਦਰ ਆਈ ਨਾ ਫੜ ਸੰਦੀਪ ਇਹਦੀ ਗੰਬਾ ਨਹੀ ਨੀ ਟੂ ਫੜ ਤੋ ਕੈ ਚੱਲ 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 ਚਲੋ ਅੱਗਾ ਥੱਲੇ ਪਿਆ ਤੇ ਮੇਲਾ ਬੁੱਢੀ ਵਿਚਾਰੀ ਹੋਰ ਨਾ ਜੁੱਲੀ ਜਲੀ ਚੱਲੀਏ ਚਲੋ ਵਨ ਚਲੋ ਭੈਣ ਜੀ ਇਹਦੇ ਕੋ ਤਾਂ ਛਟਕਾਰਾ ਪੈ ਗਿਆ ਹੁਣ ਕਿੰਦੇ ਜਿਹਦਾ ਕੋਲ ਜਗਣਾ ਪੰਜ ਕਰਦਾ ਮੈਂ ਨਾ ਹੈਲੋ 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 ਬੋਲੋ ਹੈਲੋ ਰਹਿ ਮਾਤਾ ਜੀ ਬੋਲੇ ਮਾਤਾ ਜੀ ਹੈਲੋ 2 1 ਸੁਣ ਗਏ ਨਾ ਮੇਰੀ ਗੱਲ ਮੈਨੂੰ ਇੱਕੋ ਗੱਲ ਦੱਸ ਦੇ ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ 2 1 ਮੰਮੀ ਮੇਰੀ ਸੁਣ ਲੋ ਗੱਲ ਤੁਹਾਡੀਆਂ ਮੈਂ ਜਰਦੀ ਰਹੀਆਂ ਹੋਂ ਤੱਕ ਕੱਪ ਕਰ ਜਾ ਸੋਚ ਲਾ ਫੇ ਰਹਿਣਾ ਇੱਥੇ ਕਿ ਨਹੀਂ ਰਹਿਣਾ ਰਹਿਣਾ ਮਮੀ ਇੱਥੇ ਆ ਮੈਂ ਠੀਕ ਵਾ ਨਾ ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲੋ ਜੋ ਕਰ ਤੂੰ ਰਹਿਣਾ ਜੁਰਤ ਨਾਲ ਨਿੱਕਾ ਦੀ ਜੁਰਤ ਵਾ ਨਿੱਕਾ ਦੀ ਜੁਰਤ ਵਾ ਤੇਰੀ ਬਾਪ ਪਾ ਸ਼ਾ ਗੱਲ ਦਾ 2 1 ਨਿੱਕਾ ਦੀ ਜੁਰਤ ਵਾ ਤੇਰੀ ਬਾਹ ਮੇ ਪਰੇ ਕਰਕੇ ਗੱਲ ਕਰੋ ਜੰਤਰਾ ਮੈਂ ਤਾਂ ਵਿਚੋਲਿਆਂ ਨੂੰ ਖੱਤਿਆਂ ਨੂੰ ਰੋਨੀ ਆ ਬਹਿ ਜਾ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗੇ ਨਾਲ ਟਕਰਾਤਾ ਸਾਨੂੰ ਤੇ ਸੌਖੇ ਘਰਲ ਕਰ ਲੈਣਾ ਸੀ ਉਦੋਂ ਉਦੋਂ ਕਿਉਂ ਨਾ ਕੀਤਾ 2 1 ਮਮੀ ਤਾਂ ਸੌਖਾ ਕਰ ਲੱਭ ਲੈਣਾ ਸੀ ਨਾ ਉਦੋਂ ਕਾਲੀ ਸਾਡੇ ਮਗਰਮਗਰ ਤੁਰੇ ਫਿਰਦੇ ਆਂ ਨਿੱਕੀ ਤੇਰਾ ਮਗਰਮਗਰ ਤੁਰੇ ਫਿਰਦੇ ਨਾ ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਹੀ ਉਹ ਤੁਹਾਡੇ ਵਰਗੀ ਨਹੀਂ ਕਹਿ ਰਹੇ ਤੁਸੀਂ ਪੁੱਛਤਾ ਉਹ 2 1 ਰੱਬ ਕਰਕੇ ਨਾ ਤੁਹਾਡੇ ਵਰਗੇ ਸੋਹਰੇ ਕਿਸ ਨੂੰ ਦ